ਮਨਦੀਪ ਮੈਂਡੀ।
ਹੋ ਜਦ ਵੀ ਬੋਲੇ ਜਨਤਾ ਮੂੰਹ ਨੂੰ ਲਾ ਲੈਂਦੀ ਆ ਤਾਲੇ ਨੀ, ਤਾਲੇ ਨੀ। ਬਈ ਚਾਲ ਤੇਂਦੂਏ ਵਰਗੀ ਕੁੜਤੇ ਗੀਜ਼ੇ ਕੋਟਨ ਵਾਲੇ ਨੀ, ਵਾਲੇ ਨੀ। ਹੋ ਕੀਤੇ ਹੱਡ ਵਾਰੀ ਦੇ ਬੋਲੇ, ਅੱਧੀ ਰਾਤ ਪੁਲਿਸ ਵੀ, ਅੱਧੀ ਰਾਤ ਪੁਲਿਸ ਵੀ ਟੋਲੇ, ਹੋ ਗਿਆ ਮਰਡਰ ਭੂਤ ਦਾ ਓਲੇ ਨੀ ਬੰਬੀਹਾ ਬੋਲੇ, ਨੀ ਬੰਬੀਹਾ ਬੋਲੇ, ਬੋਲੇ ਨੀ, ਬੋਲੇ ਨੀ ਬੰਬੀਹਾ ਬੋਲੇ, ਬੋਲੇ ਨੀ ਬੰਬੀਹਾ ਬੋਲੇ, ਨੀ ਬੰਬੀਹਾ ਬੋਲੇ। ਜਦ ਵੀ ਬੋਲੇ ਜਨਤਾ ਮੂੰਹ ਨੂੰ ਲਾ ਲੈਂਦੀ ਆ ਤਾਲੇ ਨੀ। ਚਾਲ ਤੇਂਦੂਏ ਵਰਗੀ ਕੁੜਤੇ ਗੀਜ਼ੇ ਕੋਟਨ ਵਾਲੇ, ਕੀਤੇ ਹੱਡ ਵਾਰੀ। ਫੌਜੀ ਸਾਹਿਬ ਬਹੁਤ ਸਾਰਾ ਮਾਣ ਕਰਦੇ ਨੇ ਸਾਡੇ ਫੌਜੀ ਸਾਹਿਬ ਸਿੱਧੂ ਮੂਸੇਵਾਲਾ ਜੀ ਦੇ ਨਾਮ ਤੇ। Thank you ਜੀ, ਮਿਹਰਬਾਨੀ। ਉਹ ਜਦ ਵੀ ਬੋਲੇ ਜਨਤਾ ਮੂੰਹ ਨੂੰ ਲਾ ਲੈਂਦੀ ਆ, ਬਈ ਚਾਲ ਤੇਂਦੂਏ ਵਰਗੀ ਕੁੜਤੇ ਗੀਜ਼ੇ ਕੋਟਨ ਵਾਲੇ, ਕੀਤੇ ਹੱਡ ਵਾਰੀ ਦਾ ਬੋਲੇ, ਅੱਧੀ ਰਾਤ ਪੁਲਿਸ ਵੀ ਬੋਲੇ, ਹੋ ਗਿਆ ਮਰਡਰ ਤੂਤ ਦੇ ਓਲੇ ਨੀ ਬੰਬੀਹਾ ਬੋਲੇ, ਬੋਲੇ ਨੀ ਬੰਬੀਹਾ ਬੋਲੇ ਨੀ, ਬੋਲੇ ਨੀ ਬੰਬੀਹਾ ਬੋਲੇ। ਦੁਨੀਆ ਦੇਖ ਦੇਖ ਕੇ ਸੜਦੀ ਜੱਟ ਦੀ ਮੁੱਛ ਡਬਲਯੂ ਵਰਗੀ।
ਪੀਲੀ ਪੱਗ ਵਾਲਾ ਸਰਦਾਰ ਮੁੰਡਾ ਬੈਠਾ ਹੈ, ਬਾਕੀ ਡਬਲਯੂ ਵਰਗੀ ਮੁੱਛ ਹੈ। ਜੇ ਹੋਵੇ ਤਾਂ ਮੁੱਛ ਏਦਾਂ ਦੀ ਹੋਵੇ, ਨਹੀਂ ਤਾਂ ਸਾਡੇ ਵਾਂਗੂ ਠੀਕ ਆ ਪਤਲਾ ਜਿਹਾ। ਕਿਆ ਬਾਤ ਹੈ, ਜਿਉਂਦੇ ਰਹੋ, thank you.
ਦੁਨੀਆ ਦੇਖ ਦੇਖ ਕੇ ਸੜਦੀ ਜੱਟ ਦੀ ਮੁੱਛ ਡਬਲਯੂ ਵਰਗੀ ਮੁੱਛ, ਚਾਹੇ ਗਰਮੀ ਚਾਹੇ ਸਰਦੀ, ਤੜਕੇ ਉੱਠ ਕੇ ਚੱਬਦਾ ਛੋਲੇ ਨੀ ਬੰਬੀਹਾ ਬੋਲੇ, ਬੋਲੇ ਨੀ ਬੰਬੀਹਾ ਬੋਲੇ, ਬੋਲੇ ਨੀ, ਬੋਲੇ ਨੀ ਬੰਬੀਹਾ ਬੋਲੇ ਨੀ ਬੋਲੇ।
ਮੈਂ ਵੱਡਾ ਸਰਦਾਰਾਂ ਦੀ ਐਵੇਂ ਨਾ ਗੋਲੀ, ਉਹ ਵੱਡੇ ਵੱਡੇ ਨਾਟੂ ਖਾਂਗੜਾ ਭਰਦੇ ਪਾਣੀ। ਮੈਂ ਵੱਡਾ ਸਰਦਾਰਾਂ ਦੀ ਐਵੇਂ ਨਾ ਗੋਲੀ, ਉਹ ਵੱਡੇ ਵੱਡੇ ਨਾਟੂ ਖਾਂਦੀ ਭਰਦੇ ਪਾਣੀ। ਉਹ ਫੈਸਲਾ ਨੂੰ ਮੈਂ ਪੜਨਾ ਵੀ ਹੁੰਜੇ, ਤੇਰੀਆਂ ਲੀਲੀਆਂ ਬਿੱਲੀਆਂ, ਉਹ ਲੀਲੀਆਂ ਬਿੱਲੀਆਂ, ਲੀਲੀਆਂ ਬਿੱਲੀਆਂ, ਲੀਲੀਆਂ ਬਿੱਲੀਆਂ, ਲੀਲੀਆਂ ਬਿੱਲੀਆਂ ਛੀਲੀਆਂ ਮੈਂ ਲਾ ਦਊ ਖੁੰਝਾ। ਉਹ ਲੀਲੀਆਂ ਬਿੱਲੀਆਂ ਛੀਲੀਆਂ ਮੈਂ ਲਾ ਦਊ ਖੁੰਝਾ। ਲੀਲੀਆਂ ਬਿੱਲੀਆਂ ਛੀਲੀਆਂ ਮੈਂ ਲਾ ਦਊ ਖੁੰਝਾ। ਮੈਂ ਕਹਿਣ ਬੋਲਾ ਕੁੜੀਆਂ ਨੂੰ ਕਈ ਪੁਰਜਾ ਕਹਿੰਦਾ, ਜਦ ਜੱਟੀ ਇਹ ਜ਼ਿਆਦਾ ਤੇਜ਼ ਹੋਈ ਜਾਂਦਾ, ਜਦ ਜੱਟੀ ਰੋਬ ਜੇ ਆਉਂਦੀ ਸੁੱਚਿਆ ਲੁਕ ਲੁਕ ਪੈਂਦਾ। ਕਈ ਕਹਿਣ ਬੋਲਾ ਕੁੜੀਆਂ ਨੂੰ ਕਈ ਪੁਰਜਾ ਕਹਿੰਦਾ, ਜਦ ਜੱਟੀ ਰੋਬ ਜੇ ਆਉਂਦੀ ਸੁੱਚਿਆ ਲੁਕ ਲੁਕ ਪੈਂਦਾ। ਫਿਰ ਜੱਟ ਮਾਰਦੇ ਆਸ਼ਕ ਜਾਣ ਨਾ ਹੰਝੂ ਪੂੰਝਾਈਆ। ਤੇਰੀਆਂ ਲੀਲੀਆਂ ਬਿੱਲੀਆਂ, ਲੀਲੀਆਂ ਬਿੱਲੀਆਂ, ਲੀਲੀਆਂ ਬਿੱਲੀਆਂ, ਲੀਲੀਆਂ ਬਿੱਲੀਆਂ, ਲੀਲੀਆਂ ਬਿੱਲੀਆਂ ਛੁੱਲੀਆਂ ਮੈਂ ਲਾ ਦੋ। ਉਹ ਲੀਲੀਆਂ ਬਿੱਲੀਆਂ ਛੁੱਲੀਆਂ ਮੈਂ ਲਾ ਦੋ। ਉਹ ਲੀਲੀਆਂ ਬਿੱਲੀਆਂ ਛੁੱਲੀਆਂ ਮੈਂ ਲਾ ਦੋ ਖੁੰਝਾ। ਲੀਲੀਆਂ ਬਿੱਲੀਆਂ ਛੁੱਲੀਆਂ ਮੈਂ ਲਾ ਦੋ ਖੁੰਝਾ। ਲੀਲੀਆਂ ਬਿੱਲੀਆਂ ਛੁੱਲੀਆਂ ਮੈਂ ਲਾ ਦੋ ਖੁੰਝਾ। ਲੀਲੀਆਂ ਬਿੱਲੀਆਂ ਛੁੱਲੀਆਂ ਮੈਂ ਲਾ ਦੋ ਖੁੰਝਾ।
ਹੁਣ ਤਾਂ ਤਾੜੀ ਮਾਰਦੇ ਹੋ, ਬਣਦੀ ਹੈ। ਪੈਸਿਆਂ ਦਾ ਬਹੁਤ ਤੁਸੀਂ ਮਾਣ ਕੀਤਾ, ਬਹੁਤ ਮਿਹਰਬਾਨੀ ਤੁਸੀਂ ਸਾਰਿਆਂ ਨੇ। ਸਾਰਿਆਂ ਨੇ ਪੈਸੇ ਦੇ ਦਿੱਤੇ, ਜਿਨ੍ਹਾਂ ਨੇ ਨਹੀਂ ਦਿੱਤੇ ਉਹ ਦੇ ਲਓ। ਤੇ ਜਗਦੇਵ ਟਹਿਣਾ ਸਾਹਿਬ ਬਹੁਤ ਸਾਰੇ ਪੈਸੇ ਦੇ ਰਹੇ। ਤੇਰੀ ਅੱਖ ਨਹੀਂ ਦੇਖਣ ਵਾਲੀ ਮਾਮਾ, ਤੇਰੀ ਅੱਖ ਨਹੀਂ ਦੇਖਣ ਵਾਲੀ, ਨਾ ਤੂੰ ਹੀ ਦੇਖਣ ਵਾਲਾ। ਤੇ ਰਾਜੂ ਨਹੀਂ ਹਟਦਾ ਅੱਜ। ਰਾਤੀ ਵੀ 4.5 ਘੰਟੇ ਇੱਥੇ ਗਾ ਕੇ ਹੋਣੇ ਸਿੱਧੇ ਇੱਥੇ ਆਏ ਚੰਡੀਗੜ੍ਹ ਤੋਂ, ਸਿੱਧੇ ਇੱਥੇ ਆਏ ਚੰਡੀਗੜ੍ਹ ਤੋਂ। ਚਾਉ ਮਾਜਰਾ ਪਿੰਡ ਪਾਰਟੀ ਦੇ ਪ੍ਰੋਗਰਾਮ ਸਾਡੇ ਭਰਾ ਵਧੀਆ ਸੀਗੇ, ਪਾਰਟੀ ਬਹੁਤ ਅੱਛੀ ਪਾਰਟੀ।